ਕੀ ਕਰਨ ਦੇ ਹੋ?
ਜੀ, ਪੈਸੇ ਗਿਣਨ ਨੀ ਮੈਂ ਸ਼ਗਨਾਂ ਦੇ।
ਮੈਨੂੰ ਦੇ ਦਿਓ ਥੋੜੇ ਜੇ।
ਨਾ ਜੀ, ਇਹ ਮੇਰੇ ਸ਼ਗਨਾਂ ਦੇ ਪੈਸੇ ਆ, ਤੁਸੀਂ ਆਪਣੇ ਸੰਭਾਲ ਕੇ ਰੱਖੋਗੇ।
ਮੈਂ ਤੇ ਮਜ਼ਾਕ ਕਰਨ ਡਿਆ ਵਾਂ, ਮੇਰੇ ਪੈਸੇ ਵੀ ਤੇਰੇ ਹੀ ਐ।
ਹੂੰ ਹੂੰ, ਚਲੋ ਜੇ ਕੋਈ ਹੈਗਾ ਜੇਬ 'ਚ ਤੇ ਕੱਢ ਦੋ ਫਿਰ।
ਸਾਰੇ ਤੇਰੇ ਹੀ ਐ, ਕਹਿਣ ਦੀ ਲੋੜ ਹੈ ਤੈਨੂੰ?
ਹੂੰ। ਮੇਰੀ ਮੰਮੀ ਦਾ ਫੋਨ ਆ ਗਿਆ।
ਕਰ ਦੋ ਗੱਲ।
ਹੈਲੋ।
ਹੈਲੋ,
ਹਾਂਜੀ ਮੰਮੀ।
ਕੀ ਹਾਲ ਹੈ ਪੁੱਤਰ?
ਹਾਂਜੀ ਵਧੀਆ, ਤੁਸੀਂ ਠੀਕ ਜੇ?
ਹਾਂ ਪੁੱਤ, ਮੈਂ ਤਾਂ ਵਧੀਆ।
ਕੀ?
ਹੋਰ ਸੁਣਾ, ਕੀ ਕਰਦੀ ਪਈ?
ਹਾਂ, ਕੁਛ ਨੀ, ਸ਼ਗਨਾਂ ਦੇ ਪੈਸੇ ਗਿਣਨ ਦੀ ਸੀ।
ਅੱਛਾ, ਮੇਰਾ ਪੁੱਤ ਸ਼ਗਨਾਂ ਦੇ ਪੈਸੇ ਗਿਣਨ ਡਿਆ ਏ।
ਹਾਂਜੀ।
ਕਿੰਨੇ ਕੁ ਇਕੱਠੇ ਹੋ ਗਏ ਈ?
ਅਜੇ ਤੇ ਮੰਮੀ ਹਮ, ਗਿਣੇ ਨਹੀਂ ਮੈਂ ਪੂਰੇ, ਵੈਸੇ ਇੰਨਾ ਮੈਨੂੰ ਪਤਾ ਵਾ ਕਿ ਵੱਧ ਹੀ ਹੋਣਗੇ।
ਅੱਛਾ, ਚੱਲ ਫਿਰ ਗਿਣ ਲਾ, ਹਜੇ ਤੇ ਹੋਰ ਵੀ ਆਉਣੇ ਸ਼ਗਨ ਬਥੇਰੇ।
ਹੂੰ। ਹੂੰ।
ਇਕੱਠੇ ਕਰਕੇ ਨਾ ਆਪਣੇ ਕੋਲ ਹਜੇ ਪਰਸ 'ਚ ਰੱਖ ਲਈ, ਕਿਸੇ ਨੂੰ ਦਈ ਨਾ।
ਹਾਂ। ਅੱਛਾ। ਹਾਂ ਹਾਂ ਮੰਮੀ, ਕੋਈ ਨਾ ਮੈਂ ਸੰਭਾਲ ਲੂੰਗੀ।
ਹਾਂ ਚੱਲ ਠੀਕ ਆ, ਤੂੰ ਕਰ ਇਕੱਠੇ, ਫਿਰ ਮੈਂ ਤੈਨੂੰ ਬਾਅਦ ਚ ਫੇਰ ਫੋਨ ਕਰਾਂਗੀ।
ਠੀਕ। ਠੀਕ ਹੈ।
ਠੀਕ, ਓਕੇ।
ਸਿਮਰਤ ਪੁੱਤ, ਕੀ ਕਰੀ ਜਾਂਦੀ ਸੀ?
ਹਾਂਜੀ। ਅਹ ਮੰਮੀ ਸ਼ਗਨਾਂ ਦੇ ਪੈਸੇ ਗਿਣਨ ਦੀ ਸੀ।
ਲੈ ਲਾਲੀਆਂ ਆ ਗਈਆਂ, ਨੋਟ ਗਿਣ ਕੇ ਨਾ ਲਾਲੀਆਂ ਹੀ ਆ ਜਾਂਦੀਆਂ, ਜਿਵੇਂ ਇਹਦੇ ਕਮਾ ਕੇ ਆ ਜਾਂਦੀਆਂ ਨੇ। ਚੱਲ ਫਿਰ ਪੁੱਤ, ਫੜ ਲੈ ਇਹਦੇ ਕੋਲ ਪੈਸੇ ਤੇ ਸੰਭਾਲ ਲਈਏ ਫਿਰ।
ਨਹੀਂ ਨਹੀਂ, ਉਹ ਕਹਿੰਦੀ ਮੈਂ ਆਪਣੇ ਕੋਲ ਰੱਖਣੇ ਆ, ਆਪਣੇ ਬੈਂਕ 'ਚ ਜਮ੍ਹਾਂ ਕਰਵਾਣੇ ਕਹਿੰਦੀ ਮੈਂ।
ਹਾਂਜੀ ਮੰਮੀ, ਮੇਰਾ ਪਿੰਡ 'ਚ ਖਾਤਾ ਹੈਗਾ ਵਾ, ਉੱਥੇ ਮੈਂ ਜਮ੍ਹਾਂ ਕਰਾ ਲੂੰਗੀ। ਜਿੱਦਣ ਮੰਮੀ ਕੋਲ ਜਾਊਂਗੀ ਨਾ, ਉੱਥੇ ਚਲ ਜਾਊਂਗੀ।
ਪੁੱਤ ਤੂੰ ਮੈਨੂੰ ਦੇ ਦੇ, ਮੈਂ ਸੰਭਾਲ ਲੈਨੀ ਆ। ਕਿਉਂ ਸੈਮ ਪੁੱਤ, ਨਾਲ ਤੈਨੂੰ ਨਾ ਕੋਈ ਚੰਗੀ ਜਿਹੀ ਟੂਮ ਬਣਵਾ ਦਾਂਗੀ।
ਮੰਮੀ ਵੇਖੋ ਹਾਂ, ਮੈਂ ਪਿੰਡ 'ਚੋਂ ਆਈ ਹਾਂ, ਇੰਨਾ ਕੁ ਤੇ ਮੈਨੂੰ ਪਤਾ ਵਾ ਕਿੱਥੇ ਰੱਖਣਾ ਤੇ ਕਿੱਥੇ ਢੱਕਣਾ। ਸਾਰੀ ਮੈਨੂੰ ਮੇਰੀ ਮੰਮੀ ਇੰਨੀ ਕੁ ਸਮਝ ਦਿੱਤੀ ਆ ਕਿ ਪੈਸਾ ਕਿਹੜਾ ਵਾ ਤੇ ਕਿੱਥੇ ਵਰਤਣਾ ਕਿੱਥੇ ਨਹੀਂ। ਕੋਈ ਨਾ ਮੈਂ ਸੰਭਾਲ ਲੂੰਗੀ, ਤੁਸੀਂ ਇਹ ਚੀਜ਼ ਦੀ ਟੈਨਸ਼ਨ ਨਾ ਲਓ।
ਪੁੱਤ ਮੈਂ ਤਾਂ ਤਾਂ ਕਹਿੰਨੀ ਸਾਂ, ਸੌ ਘਰ ਆਇਆ ਗਿਆ, ਨਵਾਂ ਨਵਾਂ ਵਿਆਹ, ਕਈਆਂ ਨੇ ਆਣਾ ਕਈਆਂ ਨੇ ਜਾਣਾ, ਕਿਸੇ ਵੇਲੇ ਅਲਮਾਰੀ ਕੋਈ ਖੁੱਲੀ ਰਹਿ ਜਾਂਦੀ ਹੈ, ਕੋਈ ਚੀਜ਼ ਕਿਤੇ ਰਹਿ ਜਾਂਦੀ, ਹਜੇ ਤੈਨੂੰ ਸਾਂਭਣ ਦਾ ਪਤਾ ਨਹੀਂ ਇੱਥੇ ਕੀ ਰੱਖਣਾ ਤੇ ਕਿੱਥੇ ਨਹੀਂ ਰੱਖਣਾ, ਤਾਂ ਕਿਹਾ ਸੀ ਤੇ ਪੁੱਤ ਪੈਸੇ ਮੈਨੂੰ ਫੜਾ ਦਿੰਦੀ।
ਮੈਂ ਵੀ ਕਿਹਾ ਸੀ, ਉਹ ਕਹਿੰਦੀ ਨਹੀਂ ਮੈਂ ਆਪਣਾ ਜਿਹੜਾ ਪਿੰਡ ਵਾਲਾ ਬੈਂਕ ਹੈਗਾ ਨਾ ਉੱਥੇ ਜਮ੍ਹਾਂ ਕਰਵਾਣੇ, ਸਾਂਭ ਕੇ ਰੱਖਣੇ ਪੈਸੇ, ਸੇਵਿੰਗ ਕਰਨੀ।
ਹਾਂਜੀ।
ਤੇ ਪੁੱਤ ਪਿੰਡ ਵਾਲੇ ਚ ਜੋ ਰੱਖਣੇ ਨੇ, ਤੂੰ ਇੱਕ ਖਾਤਾ ਹੀ ਨੂੰ ਨਵਾਂ ਖੁਲਵਾ ਦੇ, ਆਪਾਂ ਉਹਦੇ ਚ ਤੇਰੇ ਜਮਾ ਸਵੇਰੇ ਜਾ ਕੇ ਮਾਂ ਪੁੱਤ ਕਰ ਆਨੇ ਆ।
ਨਹੀਂ ਨਹੀਂ ਮੰਮੀ, ਮੈਂ ਉੱਥੇ ਹੀ ਜਮ੍ਹਾਂ ਕਰਾਉਣੀ ਆ, ਮੈਨੂੰ ਉੱਥੋਂ ਦਵਾ
ਅੱਛਾ।
ਮੰਮੀ ਤੁਸੀਂ ਟੈਨਸ਼ਨ ਕਾਹਤੋਂ ਲਿੱਤੀ ਹੋਈ ਹੈ?
ਭੇਜ ਆ।
ਤੁਹਾਡਾ ਪੁੱਤਰ ਤੁਹਾਡੇ ਨਾਲ ਹੈਗਾ ਨਾ, ਫਿਰ ਕਾਹਦੀ ਟੈਨਸ਼ਨ ਹੈ ਤੁਹਾਨੂੰ?
ਨਹੀਂ ਸੈਮ, ਮੈਨੂੰ ਟੈਨਸ਼ਨ ਕਿਸੇ ਗੱਲ ਦੀ ਨਹੀਂ, ਤੂੰ ਐ, ਤੇਰਾ ਪਿਓ ਐ, ਖੁੱਲਾ ਕਮਾ ਲੈਂਦੇ, ਖੁੱਲਾ ਖਰਚਾ ਘਰ ਕਰ ਲੈਂਦੇ ਹੋ, ਪਰ ਇਹ ਨਿਆਣੀ ਸਿਆਣੀ ਐ, ਇਹਨੂੰ ਹਜੇ ਘਰ ਨਹੀਂ ਸਾਂਭਣਾ ਆਉਂਦਾ ਹੈਗਾ। ਮੈਂ ਤਾਂ ਤਾਂ ਕਿਹਾ ਸੀ ਕਿ ਐਵੇਂ ਕਿਸੇ ਕੋਲੋਂ ਪੈਸਾ ਕੋਈ ਗਵਾਚ ਗਿਆ ਘਰ ਵਿੱਚ ਤੇ ਫਿਰ ਘਰ ਨੂੰ ਤੂੰ ਤੂੰ ਮੈਂ ਮੈਂ ਨਾ ਨਾ ਹੋਵੇ ਕਿਸੇ ਗੱਲ ਦੀ, ਤਾਂ ਕਹਿੰਨੀ ਸਾਂ ਮੈਂ ਵੱਡ ਵਡੇਰੀ ਆ, ਮੈਂ ਵੀ ਆਪਣੀ ਸੱਸ ਨੂੰ ਹੀ ਸਾਰਾ ਕੁਝ ਦਿੱਤਾ ਸੀ ਸਾਂਭਣ ਨੂੰ, ਇਹ ਮੈਨੂੰ ਦੇ ਦੇਵੇ, ਮੈਂ ਸਾਂਭ ਲੈਨੀ ਆ।
ਉਹ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਤੁਹਾਡੇ ਤੋਂ ਹੀ ਸਿੱਖਣਾ ਸਾਰਾ ਕੁਝ, ਹੌਲੀ ਹੌਲੀ ਸਿੱਖ ਜਾਏਗੀ।
ਚੱਲ ਠੀਕ ਹੈ ਪੁੱਤ, ਜਿਵੇਂ ਤੂੰ ਕਹੇਂਗਾ ਨਾ ਮੈਂ ਉਵੇਂ ਕਰ ਲੂੰਗੀ।
ਹਾਂਜੀ। ਹਾਂਜੀ ਹਾਂਜੀ।
ਚੱਲ ਠੀਕ ਹੈ, ਮੈਂ ਕੁਝ ਬਣਾ ਲਿਆਵਾਂ ਤੁਹਾਡੇ ਵਾਸਤੇ।
ਦੇਖ ਸਿਮਰਤ,
ਹੂੰ।
ਮੰਮੀ ਤੈਨੂੰ ਗਲਤ ਥੋੜੀ ਕਹਿ ਰਹੇ ਸੀ। ਅਗਰ ਜੇ ਉਹ ਪੈਸੇ ਮੰਗ ਰਹੇ ਸੀ ਤੇ ਤੂੰ ਦੇ ਦਿੰਦੀ। ਉਹ ਬਸ ਇਹੀ ਕਹਿ ਰਹੇ ਸੀਗੇ ਕਿ ਪੈਸੇ ਮੈਨੂੰ ਦੇ ਦੇ, ਮੈਂ ਸਾਂਭ ਲਾਂਗੀ, ਤੇਰੀ ਕੋਈ ਚੀਜ਼ ਬਣ ਜਾਏਗੀ ਗੋਲਡ ਦੀ। ਉਹਨਾਂ ਨੇ ਤੈਨੂੰ ਡਬਲ ਕਰਕੇ ਹੀ ਦੇਣੇ ਆ।
ਜੀ ਵੇਖੋ, ਮੈਨੂੰ ਨਾ ਇਸ ਚੀਜ਼ ਦਾ ਤੁਸੀਂ ਜ਼ਿਆਦਾ ਨਾ ਸਮਝਾ ਨਾ, ਸੁਣੋ ਗੱਲ ਧਿਆਨ ਨਾਲ। ਤੁਸੀਂ ਨਾ ਮੈਨੂੰ ਬਹੁਤਾ ਜ਼ਿਆਦਾ ਸਮਝਾਓ ਨਾ, ਜੋ ਮੰਮੀ ਸਮਝਾ ਗਏ ਨਾ ਮੈਨੂੰ ਉਹਦਾ ਪਤਾ ਲੱਗਦਾ, ਜੋ ਤੁਸੀਂ ਸਮਝਾਉਂਦੇ ਉਹਦਾ ਮੈਨੂੰ ਪਤਾ ਲੱਗਦਾ। ਤੇ ਰਹੀ ਗੱਲ ਨਾ ਆ ਪੈਸਿਆਂ ਦੀ ਗੱਲ ਨਾ, ਇੰਨਾ ਕੁ ਮੈਨੂੰ ਚੱਜ ਹੈਗਾ ਵਾ ਕਿ ਮੈਂ ਕਿਹੜੀ ਚੀਜ਼ ਕਿੱਥੇ ਰੱਖਣੀ ਆ, ਠੀਕ ਹੈ ਨਾ? ਪਿੰਡ ਜਦੋਂ ਮੇਰੇ ਬਾਪੂ ਕਮਾ ਕੇ ਲਿਆਉਂਦਾ ਸੀ ਨਾ, ਉਹ ਮੇਰੇ ਹੱਥ 'ਚ ਹੀ ਦਿੰਦੇ ਹੁੰਦੇ ਸੀ ਤੇ ਮੈਂ ਕਿੱਥੇ ਵਰਤਣਾ ਕਿੱਥੇ ਨਹੀਂ ਵਰਤਣਾ ਮੈਨੂੰ ਸਾਰਾ ਪਤਾ ਵਾ। ਤੇ ਜੋ ਤੁਸੀਂ ਕਹਿੰਦੇ ਜੇ ਨਾ ਕਿ ਮੰਮੀ ਤੈਨੂੰ ਸਮਝਾਉਂਦੀ ਆ, ਮੈਨੂੰ ਵੀ ਪਤਾ ਵਾ ਕਿ ਤੁਸੀਂ ਬਾਹਰੋਂ ਕਮਾ ਕੇ ਲਿਆ ਕੇ ਨਾ ਆਪਣੀ ਮਾਂ ਦੇ ਹੱਥ ਰੱਖਦੇ ਜੇ, ਤੇ ਤੁਹਾਡੀ ਮਾਂ ਨੂੰ ਰੱਖਣਾ ਟਕਣਾ ਆਉਂਦਾ ਵਾ, ਤੇ ਇੰਨੀ ਕੁ ਅਕਲ ਮੈਨੂੰ ਵੀ ਹੈਗੀ, ਮੈਂ ਸਾਂਭ ਲੈਂਦੀ ਹੁੰਦੀ ਆ।
ਤੇ ਚੱਲ ਰੱਖ ਲੈ, ਤੂੰ ਰੱਖ ਲੈ ਪੈਸੇ, ਫੇਰ ਕਿਹੜੀ ਗੱਲ।
ਪੁੱਤ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਆ?
ਹਾਂਜੀ ਵਧੀਆ, ਬਹਿ ਜਾਓ ਕੁਰਸੀ ਤੇ ਬਹਿਣਾ, ਕਿੱਥੇ ਬਹਿਣਾ?
ਨਹੀਂ ਨਹੀਂ, ਕੋਈ ਨਹੀਂ, ਇੱਥੇ ਠੀਕ ਆ ਮੈਂ। ਹੋਰ ਸੁਣਾ ਤੂੰ, ਸਭ ਠੀਕ ਆ?
ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਦੱਸੋ?
ਸਾਰੇ ਵਧੀਆ। ਘਰ ਪਰਿਵਾਰ ਕਿੱਦਾਂ?
ਹਾਂਜੀ ਹਾਂਜੀ, ਬਹੁਤ ਵਧੀਆ। ਅਹ ਬੁਲਾਵਾਂ ਮੰਮੀ ਨੂੰ?
ਹਾਂ ਬੁਲਾ ਲਾ, ਕੋਈ ਗੱਲ ਨਹੀਂ।
ਮੰਮੀ
ਆ ਗਈ ਪੁੱਤ, ਆ ਗਈ ਮੈਂ।
ਆਇਓ, ਮੰਮੀ ਆਏ ਜੇ।
ਠੀਕ ਹੈ ਪੁੱਤ।
ਹੋਰ ਪੁੱਤ, ਦਿਲ ਲੱਗ ਗਿਆ ਈ?
ਦਿਲ ਤੇ ਮੰਮੀ ਲੱਗ ਗਿਆ ਵਾ। ਮੇਰੀ ਗੱਲ ਸੁਣੋ, ਮੈਂ ਨਾ ਤੁਹਾਨੂੰ ਪੈਸੇ ਦਊਂਗੀ ਤੇ ਤੁਸੀਂ ਜਾ ਕੇ ਨਾ ਉੱਥੇ ਜਾ ਕੇ ਪਿੰਡ ਬੈਂਕ 'ਚ ਜਮ੍ਹਾਂ ਕਰਾ ਦਿਓ, ਚੰਗਾ?
ਠੀਕ ਹੈ ਪੁੱਤ, ਮੈਂ ਤਾਂ ਹੀ ਆਈ ਹਾਂ।
ਮੈਨੂੰ ਪਤਾ ਸੀ ਤਾਂ ਮੈਂ ਤੁਹਾਨੂੰ ਦੱਸਤਾ ਸੀ, ਮੈਂ ਕਿਹਾ ਇਹਨਾਂ ਦਾ ਕੋਈ ਭਰੋਸਾ ਨਹੀਂ, ਇਹ ਤੇ ਨਿੱਕੀ ਨਿੱਕੀ ਗੱਲ ਤੋਂ ਕਹੀ ਜਾਂਦੇ ਲਿਆ ਸਾਨੂੰ ਦੇ ਦੇ, ਸਾਨੂੰ ਦੇ ਦੇ। ਮੈਂ ਕਿਹਾ ਮੈਂ ਆਪਣੇ ਸ਼ਗਨਾਂ ਦੇ ਪੈਸੇ ਤੁਹਾਨੂੰ ਕਿਉਂ ਦੇਵਾਂ, ਮੈਂ ਸਾਂਭ ਲੂੰਗੀ ਆਪੇ।
ਚਲ ਕੋਈ ਨਹੀਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਠੀਕ ਹੋ?
ਬਹੁਤ ਵਧੀਆ। ਲਓ ਪਾਣੀ ਪੀਓ ਭੈਣ ਜੀ। ਹੋਰ ਸੁਣਾਓ, ਕਿੱਦਾਂ ਘਰ-ਬਾਰ ਸਾਰੇ?
ਸਾਰੇ ਵਧੀਆ ਭੈਣ ਜੀ।
ਚਲੋ ਵਧੀਆ ਹੀ ਚਾਹੀਦੇ ਸੀ। ਅੱਜ ਇਕੱਲੇ ਆਏ ਹੋ, ਭਾਜੀ ਉਹਨਾਂ ਨੂੰ ਨਾਲ ਲੈਣਾ ਸੀ।
ਮੈਂ ਨਾ ਬਸ ਲਾਗੇ ਆਈ ਸੀ, ਕੰਮ ਹੀ ਆਈ ਸੀਗੀ।
ਅੱਛਾ, ਠੀਕ ਠੀਕ ਹੈ।
ਤੁਹਾਨੂੰ ਪਤਾ ਵਿਆਹ ਦਾ ਹੁਣ ਥੋੜਾ ਬਹੁਤਾ ਕਰਜ਼ਾ ਕੁਰਜ਼ਾ ਵੀ ਲਾਹੁਣ ਵਾਲਾ ਹੈਗਾ, ਮੈਂ ਕਿਹਾ ਲਾ ਆਵਾਂ ਲੱਗਦੇ ਹੱਥ।
ਅੱਛਾ ਚਲੋ, ਧੀਆਂ ਪੁੱਤ ਨੂੰ ਵਿਆਹਣਾ ਵੀ ਤੇ ਸੌਖਾ ਪਿਆ ਵੈ। ਜੇ ਤੁਸੀਂ ਧੀ ਵਿਆਹ ਕੇ ਕਰਜ਼ਾ ਚੜਾਇਆ ਤਾਂ ਅਸੀਂ ਵੀ ਪੁੱਤ ਵਿਆਹ ਕੇ ਥੋੜਾ ਬਹੁਤ ਚੜਾ ਹੀ ਲਿਆ, ਆਪੇ ਹੌਲੀ ਹੌਲੀ ਲੈ ਜਾਂਦਾ ਵੈ।
ਹਾਂਜੀ। ਨਹੀਂ ਚਲੋ ਹੁਣ ਲੱਥ ਗਿਆ ਜਿਹੜਾ ਲੱਥਣ ਵਾਲਾ ਸੀਗਾ।
ਚਲੋ ਠੀਕ ਹੈ।
ਉਹ ਤੇ ਮੈਂ ਚੱਲ ਆਈ ਹਾਂ, ਮੈਂ ਨਾਲੇ ਮਿਲ ਜਾ, ਤੇ ਨਾਲੇ ਸਿਮਰਤ ਨੇ ਮੈਨੂੰ ਕਿਹਾ ਸੀ, ਕਹਿੰਦੀ ਮੰਮੀ ਮੇਰੇ ਸ਼ਗਨਾਂ ਦੇ ਪੈਸੇ ਇਕੱਠੇ ਹੋਏ ਆ ਤੇ ਮੇਰੇ ਪਿੰਡ ਵਾਲੇ ਖਾਤੇ 'ਚ ਨਾ ਜਮ੍ਹਾਂ ਕਰਾ ਦਿਓ। ਭੈਣ ਜੀ ਇਹਦਾ ਖਾਤਾ ਹੈਗਾ ਨਾ ਵੱਖਰਾ, ਤੇ ਮੈਂ ਕਿਹਾ ਚੱਲ ਜਮ੍ਹਾਂ ਕਰਾ ਦਿੰਨੀ ਆਂ, ਕੁੜੀ ਦਾ ਕੁਛ ਜੁੜ ਜੂਗਾ।
ਹੂੰ।
ਪਰ ਭੈਣ ਜੀ ਚੰਗਾ ਨਹੀਂ ਲੱਗਦਾ ਏਦਾਂ ਕਿ ਵਿਆਹੀ ਵਰੀ ਹੈ, ਆਪਣੇ ਬੰਦੇ ਨੂੰ ਦਵੇ, ਮੈਨੂੰ ਫੜਾ ਦੇਵੇ, ਜਾਂ ਅਸੀਂ ਇੱਥੇ ਖਾਤਾ ਖੁਲਾ ਦੇਣੇ ਇਹਦਾ, ਉੱਥੇ ਜਮ੍ਹਾਂ ਕਰਾ ਲੇਗੀ। ਪੇਕੇ ਏਦਾਂ ਦੇ ਨਹੀਂ ਚੰਗੀ ਗੱਲ ਹੁੰਦੀ ਪੁੱਤ ਪੈਸਿਆਂ ਦੀ।
ਲਓ ਮੰਮੀ, ਸ਼ਗਨ ਮੇਰਾ, ਚੀਜ਼ ਮੈਨੂੰ ਮਿਲੀ ਆ, ਮੇਰੀ ਮੰਮੀ ਰੱਖਣ ਤੁਸੀਂ ਰੱਖਣ, ਗੱਲ ਤੇ ਇੱਕ ਹੀ ਜੇ ਨਾ।
ਵੇਖੋ ਭੈਣ ਜੀ, ਇਹ ਚ ਕਿਹੜੀ ਮਾੜੀ ਗੱਲ ਆ? ਕੁੜੀ ਦਾ ਆਪਣਾ ਸੌ ਖਰਚਾ ਕੱਲ ਨੂੰ ਹੋਊਗਾ, ਕੱਲ ਨੂੰ ਕਢਾ ਕੇ ਖਰਚ ਤੇ ਲਊਗੀ ਨਾ, ਤੁਹਾਨੂੰ ਤਾਂ ਨੀ ਕਿਸੇ ਗੱਲ ਦੀ ਤੰਗੀ ਦਊਗੀ। ਚਲੋ ਅੱਜ ਤੇ ਜਮਾ ਹੋਏ ਹੋਣਗੇ, ਜਦੋਂ ਮਰਜ਼ੀ ਆਵੇ ਜਾਵੇ ਲੈ ਲੈ। ਸੌ ਵਾਰੀ ਇਹਨੇ ਮੇਰੇ ਕੋ ਆਉਣਾ, ਜਿੱਥੇ ਮਰਜ਼ੀ ਜਾਵੇ ਖਰਚੇ।
ਹਾਂ
ਆਪਾਂ ਕੀ ਲੈਣਾ ਧੀਆਂ ਦੇ ਪੈਸਿਆਂ ਨਾਲ।
ਹਾਂ ਹਾਂਜੀ।
ਚਲੋ ਭਾਈ, ਜਿੱਦਾਂ ਤੁਹਾਡੀ ਮਰਜ਼ੀ ਉਵੇਂ ਕਰ ਲਓ, ਆਪਾਂ ਕੌਣ ਆ ਕੁਛ ਕਹਿਣ ਵਾਲੇ।
ਅ ਮੰਮੀ, ਤੁਸੀਂ ਨਾ ਚਾਹ ਧਰੋ, ਮੈਂ ਮ- ਮੰਮੀ ਆਇਓ ਮਾੜਾ ਜਿਹਾ, ਤੁਹਾਨੂੰ ਪੈਸੇ ਦੇਵਾਂ ਮੈਂ।
ਚੱਲ ਆ ਪੁੱਤ।
ਹਾਂਜੀ।
ਕੀ ਗੱਲ ਮੰਮੀ, ਸੋਚੀ ਪਏ ਹੋਏ ਹੋ?
ਪੁੱਤ, ਗੱਲ ਗਲਤ ਨਹੀਂ ਮੈਂ ਕਦੀ ਕੀਤੀ। ਤੈਨੂੰ ਪਤਾ ਹੈ ਕਿਵੇਂ ਇੱਕ ਇੱਕ ਪੈਸਾ ਜੋੜ ਕੇ ਤੇ ਘਰ ਬਾਰ ਬਣਾਇਆ।
ਹੂੰ।
ਕੋਈ ਮੈਂ ਕਿਤੇ ਆਪਣੇ ਪੇਕੇ ਪਿੱਛੇ ਥੋੜੀ ਦੇ ਦਿੱਤਾ। ਤੈਨੂੰ ਪੜਾਇਆ ਲਿਖਾਇਆ, ਤੇਰੀ ਭੈਣ ਨੂੰ ਪੜਾਇਆ ਲਿਖਾਇਆ, ਵਿਆਹਿਆ, ਸਾਰੇ ਖਰਚੇ ਪੂਰੇ ਕੀਤੇ ਪੁੱਤ। ਪਰ ਮੈਨੂੰ ਸਮਝ ਨਹੀਂ ਆਉਂਦੀ ਆ ਨੂੰਹ ਰਾਣੀ ਦਾ ਦਿਮਾਗ ਕਿੱਧਰ ਨੂੰ ਜਾਂਦਾ ਹੈ। ਕਹਿੰਦੇ ਨੇ ਪੈਸਾ ਇੱਕ ਇਹੋ ਜਿਹੀ ਚੀਜ਼ ਹੈ ਜੋ ਕਿ ਫਿੱਕ ਪਾ ਦਿੰਦੀ ਹੈ ਵੱਡੇ ਵੱਡਿਆਂ 'ਚ।
ਬਿਲਕੁਲ। ਹਾਂ ਹਾਂ ਬਿਲਕੁਲ ਸਹੀ ਗੱਲ ਹੈਗੀ ਤੁਹਾਡੀ।
ਮੰਨਦਾ ਨਾ ਇਸ ਗੱਲ ਨੂੰ? ਜਦੋਂ ਰਿਸ਼ਤਿਆਂ 'ਚ ਮਤਲਬ ਪਤਾ ਲੱਗ ਜਾਂਦਾ ਧੀ ਪੁੱਤ ਵਿਆਹਿਆ ਗਿਆ। ਹੁਣ ਤੇਰਾ ਪੈਸਾ ਤੇ ਲਾ, ਮੈਂ ਤੈਨੂੰ ਕਹਿ ਤਾ ਨਾ ਵਿਆਹ ਤੋਂ ਬਾਅਦ ਪੁੱਤ ਥੋੜੇ ਬਹੁਤ ਜੋ ਦੇਣੇ ਦੇ, ਬਾਕੀ ਹੁਣ ਤੂੰ ਆਪਣੇ ਕੋਲ ਵੀ ਰੱਖਣੇ ਸ਼ੁਰੂ ਕਰ ਦੇ, ਕਦੀ ਲੜਾਈ ਝਗੜਾ ਨਾ ਹੋਵੇ।
ਹੂੰ।
ਮੈਂ ਤੇ ਭਲਾ ਹੀ ਸੋਚਦੀ ਆ।
ਬਿਲਕੁਲ। ਹਾਂ ਬਿਲਕੁਲ।
ਮੈਂ ਕਮਲੀ ਜੀ ਨੂੰ ਕਿਹਾ ਕਿ ਪੈਸੇ ਮੈਨੂੰ ਫੜਾ ਦੇ, ਮੈਨੂੰ ਨਹੀਂ ਫੜਾਏ।
ਹੂੰ।
ਤੂੰ ਵੀ ਕਹਿ ਰਹਿਣ ਦੇ ਮੰਮੀ, ਤੈਨੂੰ ਨਹੀਂ ਫੜਾਏ, ਇੱਥੇ ਖਾਤਾ ਵੀ ਨਹੀਂ ਖੁਲਾਉਣਾ।
ਹੂੰ। ਹੂੰ।
ਉਹ ਤਾਂ ਆਪਣੀ ਮਾਂ ਨੂੰ ਬੁਲਾ ਲਿਆ ਉਹਨੇ।
ਹੂੰ।
ਇਹ ਚੰਗੀ ਗੱਲ ਹੈ?
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਹੌਲੀ ਹੌਲੀ ਅਜੇ ਕੁਝ ਟਾਈਮ ਤੇ ਆਇਆ ਉਹਨੂੰ ਆਈ ਨੂੰ, ਹੌਲੀ ਹੌਲੀ ਸਾਡੇ ਫੈਮਿਲੀ ਦੇ ਹਿਸਾਬ ਨਾਲ ਢਲ ਜਾਏਗੀ।
ਪੁੱਤ, ਮੈਨੂੰ ਤਾਂ ਡਰ ਆਂਦਾ ਵੈ ਕਿਤੇ ਰਿਸ਼ਤਿਆਂ ਵਿੱਚ ਕੋਈ ਫਿੱਕ ਨਾ ਪੈ ਜੇ। ਇਹ ਪੈਸਾ ਬੜੀ ਗੰਦੀ ਚੀਜ਼ ਹੈਗੀ ਹੈ, ਜੇ ਦੁੱਖ ਸੁੱਖ ਕੰਮ ਆਂਦੀ ਹੈ ਨਾ ਤਾਂ ਬੰਦੇ ਦਾ ਸਿਰ ਵੀ ਪੜਵਾ ਦਿੰਦੀ ਹੈ। ਹੁਣ ਮਾਂ ਨੂੰ ਬੁਲਾ ਕੇ ਕਹਿੰਦੀ ਮੈਂ ਪੈਸੇ ਦੇਣੇ ਨੇ। ਆਹ ਭਲਾ ਚੰਗੀ ਗੱਲ ਹੈ? ਮੇਰੀ ਤਾਂ ਨੱਕ ਵੱਢਤੀ ਨਾ। ਅਗਲਿਆਂ ਨੇ ਕਹਿਣਾ ਸੱਸ ਦੇ ਆਖੇ 'ਚ ਨਹੀਂ ਜਾਂ ਸੱਸ ਨੂੰ ਕੁਝ ਜਾਣਦੀ ਨਹੀਂ।
ਹੂੰ।
ਤੇ ਮੈਨੂੰ ਕਹਿੰਦੀ ਜਾ ਕੇ ਚਾਹ ਬਣਾ ਲਾ, ਮੈਂ ਤਾਂ ਫੇਰ ਕੰਮ ਕਰ ਲੂੰ, ਮੇਰੇ ਪੁੱਤ ਦੀ ਇੱਜ਼ਤ ਦਾ ਸਵਾਲ ਹੈ।
ਹੂੰ।
ਚੱਲ ਜਿਵੇਂ ਭਾਈ ਉਹ ਕਹਿੰਦੇ ਅਸੀਂ ਤਾਂ ਕਰੀ ਜਾਂਦੇ, ਪਰ ਕੱਲ ਨੂੰ ਕੋਈ ਗੱਲ ਹੋ ਗਈ ਨਾ, ਮੈਨੂੰ ਨਾ ਸ਼ਿਕਾਇਤ ਲਈ।
ਚਲੋ। ਬਿਲਕੁਲ। ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਬਾਕੀ ਵੇਖਾਂਗੇ ਕੀ ਕਰਨਾ।
ਚੱਲ ਪੁੱਤ, ਕੋਈ ਨਾ।
ਚਲ ਆ ਸਿਮਰਤ।
ਮੰਮੀ, ਮੇਰੀ ਗੱਲ ਸੁਣੋ, ਆ ਪੈਸੇ ਫੜੋ। ਇਹਨਾਂ ਨੂੰ ਜਾ ਕੇ ਨਾ ਹੁਣ ਤੁਸੀਂ ਬੈਂਕ 'ਚ ਸਿੱਧਾ ਜਾ ਕੇ ਜਮ੍ਹਾਂ ਕਰਾਇਓ, ਘਰੇ ਨਾ ਪਹਿਲਾਂ ਜਾਇਓ, ਪਹਿਲਾਂ ਬੈਂਕ 'ਚ ਚਲ ਜਿਓ, ਚੰਗਾ?
ਕਿਉਂ ਫਿਕਰ ਕਰਦੀ ਆ ਪੁੱਤ? ਤੂੰ ਜਦੋਂ ਮੰਗੇਂਗੀ ਨਾ, ਭਾਵੇਂ ਦਿਨ ਹੋਵੇ ਭਾਵੇਂ ਰਾਤ ਹੋਵੇ, ਤੇਰੀ ਮਾਂ ਤੈਨੂੰ ਉਸੇ ਵੇਲੇ ਪੈਸੇ ਫੜਾ ਦੂਗੀ। ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਮੈਂ ਚੱਲੀ ਹੁਣ ਤੇ ਮੈਂ ਕਰਾ ਦਿੰਨੀ ਜਮਾ, ਕੋਈ ਨਹੀਂ, ਘਬਰਾ ਨਾ ਤੂੰ।
ਹਾਂ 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 ਮੇਰੀ ਗੱਲ ਸੁਣੋ, ਉਹਨਾਂ ਸਿੱਧਾ ਬਾਹਰ ਹੀ ਨਿਕਲ ਜਾਓ, ਮੰਮੀ ਨੂੰ ਨਾ ਮਿਲ ਕੇ ਜਾਇਓ, ਐਵੇਂ ਹੱਥ ਵੱਲ ਵੇਖੋਗੇ ਤੁਹਾਨੂੰ ਪਤਾ ਨਿਗਾਹ।
ਉਹ ਪਤਾ ਮੈਨੂੰ, ਕਰਦੇ ਹੋਣਗੀਆਂ ਸੱਸਾਂ ਹੀ ਕੁਛ ਕਰਦੀਆਂ। ਤੇ ਗਾਂਹ ਵੀ ਜਿਹੜੇ ਸ਼ਗਨ ਮਿਲਨੇ ਆ ਨਾ, ਉਹ ਵੀ ਇੱਕ ਪਾਸੇ ਇਕੱਠੇ ਕਰੀ। ਇਹ ਨਾ ਹੋਵੇ ਕਿ ਕੋਈ ਆਵੇ ਤੇਰੀ ਸੱਸ ਨੂੰ ਹੀ ਫੜਾ ਦੇਵੇ।
ਐਵੇਂ ਹੀ।
ਆਪਣੇ ਕੋਲ ਹੀ ਰੱਖੀ, ਪਰਸ ਚ ਪਾ ਲਈ ਨਾਲ ਹੀ।
ਹਾਂ ਹਾਂ ਕੋਈ ਨਾ, ਹੁਣ ਤੁਸੀਂ ਜਾਓ।
ਠੀਕ ਹੈ, ਚੱਲ ਠੀਕ ਹੈ ਫਿਰ, ਮੈਂ ਜਾਂਦੀ ਹਾਂ, ਚੰਗਾ, ਲੇਟ ਹੋ ਜਾਣਾ ਫਿਰ ਮੈਂ।
ਜਾਓ ਜਾਓ ਜਾਓ।
ਇਹ ਮਿਲੀ ਹੀ ਤੇ ਆਹ ਰੱਖ ਲਓ।
ਰੱਖ ਲਾ ਭਾਈ ਆਪਣੇ ਕੋਲ ਹੀ, ਮੈਨੂੰ ਨਹੀਂ ਚਾਹੀਦੀ, ਦੇ ਦੇ ਆਪ ਦੀ ਨੂੰ, ਜਿੰਨੇ ਮੇਰੀ ਕੁੜਮਾਚਾਰੀ ਚ ਨੱਕ ਵਢਾਤੀ ਹੈ। ਨਾ ਮੈਂ ਪੈਸੇ ਦੇ ਖਾ ਜੇ ਨੇ ਸੀ, ਮੈਂ ਆਓ ਭਗਤ ਕਰਦੀ, ਆਓ ਪੁੱਤ ਪੁੱਤ ਕਰਦੀ, ਗਹਿਣਾ ਲੱਤਾ ਪਾਇਆ, ਸਾਰਾ ਕੁਝ ਕੀਤਾ ਤੇ ਮਿੰਟ ਚ ਉਹਨੇ ਮੇਰੀ ਲਾ ਕੇ ਰੱਖਤੀ। ਮਾਂ ਨੂੰ ਚੇਚਾ ਬੁਲਾ ਕੇ ਪਿੰਡੋਂ ਪੈਸੇ ਫੜਾਤੇ ਹੈ। ਜੇ ਪਰਸ ਚ ਪਾਏ ਤੇ ਤਾਂ ਨਾ ਮੈਂ ਕੁਛ ਕਿਹਾ, ਜੇ ਮੈਂ ਕਿਹਾ ਖਾਤਾ ਖੁਲਾ ਲਾ ਤਾਂ ਨਹੀਂ ਮੰਨੀ। ਅਸੀਂ ਪਿੰਡ ਦੇਣੇ ਨੇ, ਅਸੀਂ ਮਾਂ ਨੂੰ ਦੇਣੇ ਨੇ। ਆ ਕੋਈ ਚੰਗਾ ਕੀਤਾ ਕੰਮ? ਮੇਰੀ ਗੱਲ ਸੁਣ ਲਾ, ਮੈਨੂੰ ਕੁਝ ਦੇਣ ਦੀ ਲੋੜ ਨਹੀਂ। ਆ ਬੈਠੀ ਤੇਰੀ, ਇਹਨੂੰ ਹੀ ਕਹਿ ਲਾ, ਚੱਲੀ ਹੂੰ ਮੈਂ।
ਚਲੋ ਛੱਡੋ, ਸੁਣੋ ਮੇਰੀ ਗੱਲ।
ਹਾਂ ਦੱਸ ਕੀ ਹੈ?
ਮੈਨੂੰ ਭੁੱਖ ਲੱਗੀ, ਕੁਛ ਬਣਾ ਹੀ ਦੋ। ਵੇਸਣ ਦਾ ਪੂੜਾ ਜਿਹਾ ਬਣਾ।
ਹਾਂ ਸੱਸ ਆਈ ਸੀ ਉਹਨੂੰ ਕਹਿ ਦੇਣਾ ਸੀ, ਕਹਿ ਲੈ ਐਸੇ ਨੂੰ, ਮੈਨੂੰ ਤਾਂ ਉਹਨੂੰ ਕੁਝ ਵੀ ਨਾ ਕਹੀ।
ਵੇਖ ਲੋ, ਤੁਹਾਡੀ ਮੰਮੀ ਨੇ ਨਾ ਗੱਲ ਕਿੰਨੀ ਜਲਦੀ ਅੱਗੇ ਰੱਖ ਦਿੱਤੀ ਕਿ ਮਾਂ ਨੂੰ ਪੈਸੇ ਫੜਾ ਦਿੱਤੇ। ਤੇ ਮੇਰੀ ਗੱਲ ਸੁਣੋ, ਜੇ ਮੇਰੇ ਸ਼ਗਨਾਂ ਦੇ ਪੈਸੇ ਮੈਂ ਆਪਣੀ ਮਾਂ ਨੂੰ ਦੇ ਦਿੱਤੇ, ਇਹ 'ਚ ਕਿਹੜਾ ਕਿਤੇ ਵੱਡੀ ਗੱਲ ਹੋ ਗਈ ਆ? ਖਬਰ ਤੇ ਕੋਲ ਰੱਖਣਾ ਕੀ ਆ, ਮੈਂ ਗਵਾਉਣੇ ਸੀ?
ਤੇ ਤੂੰ ਆਪਣੇ ਕੋਲ ਰੱਖ ਲੈਂਦੀ।
ਇੰਨੀ ਵੀ ਮੈਂ ਸਮਝਦਾਰ ਨਹੀਂ ਹੈਗੀ ਕਿ ਜਿੱਥੇ ਮੈਂ ਚੀਜ਼ ਰੱਖ ਲਾਂ ਤੇ ਮੈਨੂੰ ਉੱਥੇ ਹੀ ਪਈ ਮਿਲੂਗੀ। ਨਾਲੇ ਮੈਂ ਇਸ ਘਰ 'ਚ ਨਵੀਂ ਨਵੀਂ ਆ, ਮੈਨੂੰ ਕਿਸੇ ਦੇ ਰੱਖੇ ਟੱਕੇ ਦਾ ਨਹੀਂ ਜੇ ਪਤਾ ਕਿਹੜੀ ਚੀਜ਼ ਕਿਸੇ ਨੇ ਕਿੱਥੇ ਰੱਖੀ ਤੇ ਕਿਹੜੀ ਚੀਜ਼ ਨਹੀਂ। ਤੁਹਾਡੇ ਘਰੇ
ਤੇ ਬੈਂਕ 'ਚ ਜਮ੍ਹਾਂ ਕਰਾ ਦਿੰਦੀ।
ਅੱਛਾ ਇੱਥੇ ਬੈਂਕ ਆ, ਤੇ ਕੀ ਗੱਲ ਜਿਹੜਾ ਉੱਥੇ ਮੇਰਾ ਖਾਤਾ ਖੁੱਲਿਆ ਉਹ ਸਕੂਲ ਹੈ ਜਿੱਥੇ ਮੇਰੀ ਮੰਮੀ ਨੇ ਜਾ ਕੇ ਜਮ੍ਹਾਂ ਕਰਾਉਣੇ? ਮੇਰੀ ਗੱਲ ਸੁਣ ਲਓ ਤੁਸੀਂ, ਜੇ ਮੇਰੀ ਮਾਂ ਨੂੰ ਮੈਂ ਪੈਸੇ ਦੇ ਦਿੱਤੇ ਨਾ, ਉਹਨਾਂ ਨੇ ਡਬਲ ਕਰਕੇ ਫੜਾਉਣੇ ਮੈਨੂੰ ਪੈਸੇ, ਇੰਨਾ ਮੈਨੂੰ ਪਤਾ ਵਾ। ਨਾਲੇ ਮੈਂ ਨਾ ਤੁਹਾਡੀ ਮਾਂ 'ਚ ਤੇ ਆਪਣੀ ਮਾਂ 'ਚ ਕਦੀ ਕੋਈ ਫਰਕ ਨਹੀਂ ਸਮਝਿਆ, ਤੇ ਤੁਹਾਡੀ ਮਾਂ ਨੇ ਕਿੱਡੇ ਰਮਾਨ ਨਾਲ ਸੁਣਾਤਾ ਕਿ ਇਹਨੂੰ ਕਹਿ ਲਾ। ਤੁਸੀਂ ਅੱਜ ਤੋਂ ਬਾਅਦ ਨਾ ਮੰਮੀ ਕੋਲੋਂ ਕੋਈ ਚੀਜ਼ ਨਾ ਮੰਗਿਓ, ਮੈਂ ਤੁਹਾਨੂੰ ਆਪੇ ਚੀਜ਼ ਬਣਾ ਕੇ ਦਿਆ ਕਰੂੰਗੀ। ਲਿਆਓ ਫੜਾਓ ਪੈਸੇ, ਮੈਂ ਆਪੇ ਸਾਂਭ ਲੂੰਗੀ।
ਲੈ ਤੂੰ ਰੱਖ ਲੈ। ਜਾ ਭਰਾ, ਮੈਂ ਤੇ ਕਿਹਾ ਹੀ ਨਹੀਂ ਕਰਨਾ ਕਿਸੇ ਨੂੰ ਕੁਛ। ਮੰਮੀ, ਮੰਮੀ,
ਹਾਂ ਸੈਮ, ਕੀ ਹੋ ਗਿਆ ਬੱਚੇ?
ਨੁਕਸਾਨ ਹੋ ਗਿਆ ਬਹੁਤ ਵੱਡਾ।
ਕੀ ਨੁਕਸਾਨ ਹੋ ਗਿਆ?
ਉਹ ਜਿਹੜੇ ਪੈਸੇ ਲੈਣੇ ਸੀ ਨਾ, ਉਹ ਅੜ ਗਏ ਤੇ ਉਧਰੋਂ ਮਾਲ ਵੀ ਮੰਗਵਾ ਲਿਆ ਮੈਂ, ਤੇ ਹੁਣ ਬਿੱਲ ਪੇ ਕਰਨਾ।
ਹਾਂ, ਉਹ ਤਾਂ ਤੇਰਾ ਪਿਓ ਵੀ ਬਾਹਰ ਹੈਗਾ ਵੈ, ਉਹਦਾ ਫੋਨ ਵੀ ਨਹੀਂ ਉੱਥੇ ਲੱਗਣਾ।
ਹੁਣ ਬਿੱਲ ਪੇ ਕਰਨਾ, ਉਹ ਖੜੇ ਪਏ ਦੁਕਾਨ ਤੇ।
ਉਹ ਤੇ ਕਿੰਨੇ ਕ ਪੈਸੇ ਨੇ?
ਲੱਖਾਂ 'ਚ ਹੀ ਚਾਹੀਦੇ ਆ, ਦੋ ਤਿੰਨ ਲੱਖ ਰੁਪਈਆ ਹੈਗਾ।
ਦੋ ਤਿੰਨ ਲੱਖ? ਮੇਰੇ ਕੋਲ ਤਾਂ ਮਸਾਂ ਡੇਢ ਕੁ ਲੱਖ ਰੁਪਇਆ ਪਿਆ, ਤੇਰੇ ਪਾਪਾ ਨੇ ਥੋੜਾ ਰਖਵਾਇਆ ਸੀ, ਮੈਂ ਤੈਨੂੰ ਉਹ ਦੇ ਦੇਣੀ ਕੱਢ ਕੇ, ਪਰ ਮੈਂ ਬਾਕੀ ਕਿੱਥੋਂ ਦਵਾਂਗੀ ਪੁੱਤ?
ਹੂੰ
ਇੱਕਦਮ ਮੇਰੇ ਕੋਲ ਵੀ ਨਹੀਂ ਨਿਕਲਣੇ।
ਹੂੰ ਉਹ ਸਰਦੀਆਂ ਆ ਰਹੀਆਂ ਨਾ, ਤੇ ਮੈਂ ਮੰਗਵਾ ਲਿਆ, ਸਟਾਕ ਮੰਗਵਾ ਲਿਆ, ਤੇ ਉਧਰੋਂ ਪੈਸੇ ਅੜ ਗਏ।
ਹੁਣ ਕੀ ਕਰਾਂ? ਹਾਏ ਰੱਬਾ,
ਚਲੋ ਜੀ ਕੋਈ ਗੱਲ ਨਹੀਂ, ਤੁਸੀਂ ਨਾ ਏਦਾਂ ਕਰੋ, ਮੇਰੇ ਕੋਲ ਪੈਸੇ ਪਏ ਆ, ਤੁਸੀਂ ਉਹ ਲੈ ਲਓ।
ਤੇਰੇ ਤੇਰੇ ਕੋਲ ਪੈਸੇ ਕਿੱਥੋਂ ਆਏ?
ਤੇਰੇ ਕੋਲ ਪੈਸੇ ਪਏ?
ਲੈ ਤੁਹਾਨੂੰ ਨਹੀਂ ਪਤਾ, ਜਿਹੜਾ ਮੈਂ ਪਿੰਡ 'ਚ ਆਪਣੇ ਖਾਤਾ ਖੁਲਾਇਆ ਨਾ, ਮੈਂ ਤੁਹਾਨੂੰ ਕਿਹਾ ਸੀ ਨਾ ਥੋੜੇ ਨਹੀਂ ਡਬਲ ਕਰਕੇ ਮਿਲਣਗੇ। ਇੰਨਾ ਤਾਂ ਮੈਨੂੰ ਆਪਣੀ ਮੰਮੀ ਦਾ ਪਤਾ ਕਿ ਉਹਨਾਂ ਨੇ ਨਾ ਡਬਲ ਹੀ ਕੀਤੇ ਹੋਣਗੇ, ਘਟਾਏ ਨਹੀਂ ਹੋਣਗੇ।
ਚੰਗਾ ਪੁੱਤ, ਚੰਗਾ ਚੰਗਾ ਹੀ ਕੀਤਾ ਜੇ ਤੂੰ ਜੋੜੇ ਨੇ ਪੈਸੇ। ਮੈਂ ਕਿਹੜੀ ਦੋਖੀ ਆ, ਆਪਣੇ ਪੈਸੇ ਤੇ ਇੱਕ ਦੂਜੇ ਤੇ ਹੀ ਵਰਤਣੇ ਹੈਗੇ ਨੇ।
ਹੂੰ
ਚੱਲ ਭਲਾ ਹੋਵੇ ਤੇਰੀ ਮੰਮੀ ਦਾ ਵੀ ਤੇ ਤੇਰਾ। ਜਾ ਪੁੱਤ ਜਾ ਕੇ ਲੈ, ਐਸੇ ਦੇ ਹੀ ਐ, ਪਰ ਆਪਾਂ ਰੱਖਣੇ ਨਹੀਂ ਐ, ਕੁੜੀ ਨੂੰ ਨਾ ਬਾਅਦ ਵਿੱਚ ਆਪਾਂ ਦੇ ਦੇਣੇ ਆ।
ਹਾਂ, ਚੱਲ ਆ ਚੱਲੀਏ। ਬਿਲਕੁਲ ਬਿਲਕੁਲ, ਹਾਂ, ਜਦੋਂ ਮੈਨੂੰ ਪੈਸੇ ਮਿਲ ਗਏ ਨਾਲ ਹੀ ਵਾਪਸ ਕਰ ਦਾਂਗੇ ਆਪਾਂ।
ਹਾਂ, ਇਹਨੂੰ ਦੇ ਦਈਏ ਤੇ ਖਾਤੇ 'ਚੋਂ ਪੈਸਾ ਨਹੀਂ ਨਿਕਲਣਾ ਚਾਹੀਦਾ।
ਹਾਂ, ਬਿਲਕੁਲ ਬਿਲਕੁਲ।
ਚੱਲ ਜਾ ਮੇਰਾ ਪੁੱਤ ਲੈ ਆ ਤੇ ਮੈਂ ਬਾਕੀ ਦੇ ਕੱਢ ਕੇ ਰੱਖਾਂ।
ਆਓ ਜੀ।
ਹਾਂਜੀ ਹਾਂਜੀ।
ਜਾ ਮੇਰਾ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਮੰਮੀ।
ਸੈਮ ਪੁੱਤ, ਸਿਮਰਤ।
ਹਾਂਜੀ।
ਹੋਰ ਸੁਣਾਓ, ਠੀਕ ਆ? ਬੈਠੋ।
ਹਾਂਜੀ ਹਾਂਜੀ ਬੈਠੇ ਮੰਮੀ। ਅਹ ਮੰਮੀ।
ਕੀ ਗੱਲ ਹੈ ਪੁੱਤ, ਬੜੀ ਘਬਰਾਈ ਭੱਜੀ ਆਈ ਆ, ਕੀ ਗੱਲ ਹੈ? ਕੀ ਗੱਲ ਹੈ ਪੁੱਤ?
ਮੈਂ ਕੁਛ ਨਹੀਂ ਮੰਮੀ, ਦੱਸਣ ਦਾ ਨਾ ਟਾਈਮ ਹੀ ਨਹੀਂ ਮਿਲਿਆ, ਨਹੀਂ ਤੇ ਮੈਂ ਤੁਹਾਨੂੰ ਫੋਨ ਕਰਕੇ ਆਉਣਾ ਸੀ। ਅਹ ਮੈਂ ਤੁਹਾਨੂੰ ਕਹਿਣਾ ਸੀ ਕਿ ਉਹ ਜਿਹੜਾ ਮੈਂ ਤੁਹਾਨੂੰ ਪੈਸੇ ਦਿੱਤੇ ਸੀ ਨਾ ਬੈਂਕ 'ਚ ਰੱਖਣ ਲਈ, ਉਹ ਮੈਨੂੰ ਦੇ ਦੇ, ਹੁਣ ਨਾ ਲੋੜ ਪੈ ਗਈ ਆ, ਇਹਨਾਂ ਦੇ ਕੰਮ ਤੇ ਚਾਹੀਦੇ ਸੀ।
ਆਹੋ। ਪੈਸੇ?
ਹਾਂ, ਕੀ ਹੋਇਆ ਵਾ? ਇਹਨੂੰ ਸੋਚੀ ਕਿਉਂ ਪੈ ਗਈ ਜੇ? ਤੁਸੀਂ ਲਿਆ ਕੇ ਦੇ ਦਿਓ ਮੈਨੂੰ, ਕਾਪੀ ਦੇ ਦਿਓ, ਮੈਂ ਚੱਲ ਜਾਂਦੀ ਆ।
ਸਿਮਰਤ ਪੁੱਤ, ਪੈਸੇ ਨਾ ਮੇਰੇ ਕੋਲ ਵਰਤੇ ਗਏ ਘਰ।
ਚੱਲ ਕੋਈ ਨਹੀਂ ਸਿਮਰਤ।
ਵਰਤੇ ਗਏ?
ਕੋਈ ਨਹੀਂ, ਆਪਾਂ ਕਰ ਲਾਂਗੇ।
ਇਹ ਮੰਮੀ ਤੁਸੀਂ ਕੀ ਕਹਿੰਦੇ ਜੇ? ਘੱਟੋ ਘੱਟ ਤੇ ਮੈਨੂੰ ਪੁੱਛ ਤੇ ਲੈਂਦੇ ਕਿ ਸਿਮਰਤ ਮੈਨੂੰ ਇਸ ਚੀਜ਼ ਦੀ ਲੋੜ ਆ ਤੇ ਜਾਂ ਮੈਨੂੰ ਚਾਰ ਚੀਜ਼ ਦੀ ਵਰਤਣ ਲਈ ਚਾਹੀਦੇ ਆ, ਤੇ ਦੱਸ ਤੇ ਦਿੰਦੇ। ਅਡੇ ਟਾਈਮ ਤੇ ਤੁਸੀਂ ਕਿਹਾ ਤਾਂ ਕਿ ਮੇਰੇ ਤੋਂ ਵਰਤੇ ਗਏ।
ਪੁੱਤ, ਮੈਂ ਤੈਨੂੰ ਕੀ ਦੱਸਾਂ, ਐਮਰਜੈਂਸੀ ਲੋੜ ਪੈ ਗਈ ਸੀ ਤੇਰੀ ਮਾਸੀ ਨੂੰ, ਉਧਰ ਭੇਜਣੇ ਸੀ, ਤੇ ਮੈਂ ਸੋਚਿਆ ਹਜੇ ਕਿਹੜੀ ਸਿਮਰਤ ਨੂੰ ਲੋੜ ਆ, ਮੈਂ ਚੁੱਕ ਕੇ ਉਧਰ ਦੇ ਬੈਠੀ।
ਮੰਮੀ, ਵਰਤਣ ਨੂੰ ਕੀ ਆ, ਹੁਣ ਮੈਨੂੰ ਲੋੜ ਪੈ ਗਈ ਨਾ, ਕਹੋ ਮਾਸੀ ਜੀ ਨੂੰ, ਕਰੋ ਫੋਨ ਉਹਨੂੰ, ਕਹੋ ਸਿਮਰਤ ਨੂੰ ਲੋੜ ਹੈ, ਦੇ ਕੇ ਜਾਣਗੇ ਪੈਸੇ ਦੇ ਟਾਈਮ ਤੇ। ਇੰਨੀ ਰਕਮ ਹੀ ਤੁਸੀਂ ਕਿੱਦਾਂ ਦੇਤੀ ਉਹਨਾਂ ਨੂੰ? ਮੈਂ ਤੇ ਆਪ ਆਪਣਾ ਪੂਰਾ ਪੂਰਾ ਕਰਕੇ ਜੋੜ ਕੇ ਤੁਹਾਨੂੰ ਫੜਾਉਂਦੀ ਸੀ ਕਿ ਚੱਲ ਕਿਸੇ ਵੇਲੇ ਔਖੇ ਵੇਲੇ ਕਿਤੇ ਟਾਈਮ ਬੰਦੇ ਦਾ ਆ ਜਾਂਦਾ, ਤੁਹਾਡੇ ਕੋਲ ਮੈਂ ਫੜ ਲੂੰਗੀ, ਤੇ ਤੁਸੀਂ ਗਾਂਹ ਤੋਰ ਦਿੱਤੇ ਜੇ।
ਪੁੱਤ, ਤੂੰ ਸਮਝਦੀ ਨਹੀਂ, ਏਦਾਂ ਨਹੀਂ ਮੰਗੇ ਜਾਣੇ ਹੁਣ ਮੇਰੇ ਕੋਲ।
ਬਸ ਕਰੋ ਮੰਮੀ, ਮੈਂ ਇੰਨਾ ਕੁ ਸਮਝਦੀ ਆ, ਇੰਨੇ ਕਿ ਤੁਸੀਂ ਮੈਨੂੰ ਸਮਝਾ ਕੇ ਭੇਜਿਆ ਸੀ ਕਿ ਪੈਸੇ ਨੂੰ ਕਿੱਦਾਂ ਤੇ ਕਿੱਦਾਂ ਨਹੀਂ ਵਰਤਣਾ।
ਚੱਲ ਬਸ ਕਰ ਸਿਮਰਤ।
ਮੇਰੀ ਗੱਲ ਸੁਣੋ ਜੀ ਤੁਸੀਂ ਪਹਿਲਾਂ। ਮੰਮੀ, ਮੇਰੀ ਪਹਿਲਾਂ ਗੱਲ ਸੁਣੋ ਤੁਸੀਂ। ਮੇਰੀ ਸੱਸ ਨਾ ਸਹੀ ਕਹਿੰਦੀ ਸੀ ਕਿ ਸਿਮਰਤ, ਪੈਸੇ ਧੇਲੇ ਦੀ ਨਾ ਕਦੇ ਰਿਸ਼ਤੇਦਾਰੀਆਂ ਨਹੀਂ ਪਾਲੀਦੀਆਂ ਤੇ ਨਾ ਹੀ ਕਦੇ ਪੇਕਿਆਂ ਵੱਲ ਹੁਣ ਏਦਾਂ ਪੈਸੇ ਦੇਣੇ ਚਾਹੀਦੇ ਆ, ਬਾਅਦ ਚ ਰਿਸ਼ਤੇਦਾਰੀਆਂ 'ਚ ਫੇਕ ਪੈਂਦਾ। ਤੇ ਉਹ ਗੱਲ ਤੁਸੀਂ ਸੱਚ ਕਰ ਹੀ ਵਿਖਾਈ ਅੱਜ।
ਚੱਲ ਬਸ ਕਰ ਸਿਮਰਤ, ਮੰਮੀ ਐ, ਲੋੜ ਪਈ ਖਰਚ ਲੈ, ਕੋਈ ਗੱਲ ਨਹੀਂ, ਆਪਾਂ ਕਰ ਲਾਂਗੇ ਅਰੇਂਜ।
ਅੱਠ ਨੌਂ ਮਹੀਨੇ ਹੋ ਗਏ ਆ ਤੁਹਾਨੂੰ ਮੈਂ ਪੈਸੇ ਦਿੰਦੀ ਨੂੰ ਕਿ ਚੱਲ ਜੇ ਜੁੜ ਜਾਣਗੇ ਤੇ ਮੇਰਾ ਹੀ ਫਾਇਦਾ ਹੋਊਗਾ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੰਮ ਆ ਜਾਣ। ਮਾਸੀ ਨੂੰ ਮੁਸੀਬਤ ਪੈ ਗਈ, ਉਹਨਾਂ ਨੂੰ ਤੁਸੀਂ ਪੈਸੇ ਦੇ ਦਿੱਤੇ, ਹੁਣ ਅੱਜ ਮੇਰੇ ਤੇ ਮੁਸੀਬਤ ਪਈ, ਦਓ ਹਾਂ ਮੈਨੂੰ ਪੈਸੇ ਹੈਗੇ ਕੋਲ। ਮੈਂ ਨਾ ਇਸੇ ਕਰਕੇ ਤੁਹਾਨੂੰ ਦੇਣ ਨਹੀਂ ਸੀ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿੱਥੇ ਕੰਮ ਪੈ ਜੇ, ਤੇ ਅੱਜ ਤੁਸੀਂ ਮੈਨੂੰ ਨਾ ਕਰ ਦਿੱਤੀ ਆ, ਮੇਰੇ ਪੈਸੇ ਹੀ।
ਚੱਲ ਤੂੰ ਗੁੱਸਾ ਕਿਉਂ ਕਰਦੀ ਆ? ਜੇ ਥੋੜੀ ਬਹੁਤੀ ਲੋੜ ਆ ਨਾ ਪੰਜ ਦਸ ਹਜ਼ਾਰ ਦੀ, ਉਹ ਮੈਂ ਕਰ ਦਿੰਨੀ ਆ। ਜੇ ਤੂੰ ਕਵੇਂ ਨਾ ਕਿ ਇਕੱਠੇ ਪੈਸੇ ਮੈਂ ਤੈਨੂੰ ਦੇ ਦਾਂ, ਪੁੱਤ ਥੋੜਾ ਜਿਹਾ ਟਾਈਮ ਦੇ ਦੇ ਮੈਨੂੰ, ਮੈਂ ਤੈਨੂੰ ਦੇ ਦੂੰਗੀ।
ਪੰਜ ਨਾ।
ਨਾਲੇ ਮੈਂ ਵੀ ਤੇਰੀ ਮਾਂ ਹੀ ਆ, ਜੇ ਮੇਰੇ ਕੋਲ ਵਰਤੇ ਵੀ ਗਏ ਤੇ ਫਿਰ ਕਿਹੜੀ ਗੱਲ ਹੋ ਗਈ?
ਵਾਹ, ਅੱਜ ਤੁਸੀਂ ਕਹਿਤਾ ਕਿ ਮੈਂ ਤੇਰੀ ਮਾਂ ਵਾਂ। ਉਹ ਵੀ ਤੇ ਮੇਰੀ ਮਾਂ ਹੀ ਜਿਹਨੇ ਮੈਨੂੰ ਕਹਿੰਦੇ ਕਿ ਸਿਮਰਤ ਤੂੰ ਮੈਨੂੰ ਪੈਸੇ ਦੇ ਦੇ, ਮੈਂ ਤੇਰੇ ਲਈ ਕੋਈ ਚੰਗੀ ਚੀਜ਼ ਬਣਾ ਕੇ ਰੱਖਦਾ, ਔਖੇ ਟਾਈਮ ਦਾ ਪਤਾ ਨਹੀਂ ਹੁੰਦਾ, ਉਹ ਚੀਜ਼ ਜੋੜੀ ਜਿਹੜੀ ਕੰਮ ਆ ਜਾਂਦੀ ਹੁੰਦੀ। ਤੇ ਅੱਜ ਤੁਸੀਂ ਮੈਨੂੰ ਸੁਣਾਉਣ ਡੈ ਪਏ ਜੇ। ਮੰਮੀ, ਆ ਤੁਹਾਡੇ ਗਾੜੀ ਜੋੜੇ ਹੱਥ, ਅੱਜ ਤੋਂ ਬਾਅਦ ਨਾ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ, ਨਾ ਤੁਸੀਂ ਮੇਰੀ ਮਾਂ ਤੇ ਨਾ ਮੈਂ ਤੁਹਾਡੀ ਧੀ।
ਮੈਂ ਨਾ ਬੜੇ ਹੰਕਾਰ ਨਾਲ ਉੱਥੇ ਇੰਨੀ ਗੱਲ ਕਹਿ ਕੇ ਆਈ ਸੀ ਕਿ ਮੇਰੇ ਕੋਲ ਪੈਸੇ ਪਏ ਆ, ਕੋਈ ਗੱਲ ਨਹੀਂ। ਮੈਂ ਤੇ ਇਹਨਾਂ ਦੀ ਕਮਾਈ ਦੇ ਵੀ ਜਿਹੜੇ ਮੈਨੂੰ ਥੋੜੇ ਬਹੁਤ ਲਿਆ ਕੇ ਦਿੰਦੇ ਹੁੰਦੇ ਸੀ ਨਾ ਕਿ ਲੈ ਸਿਮਰਤ, ਤੂੰ ਆਪਣਾ ਖਰਚਾ ਕੱਢ ਲੈ, ਆਪਣੀ ਕੋਈ ਚੀਜ਼ ਲੈ ਆ, ਮੈਂ ਤੇ ਉਹ ਵੀ ਪੈਸੇ ਤੁਹਾਨੂੰ ਦਿੰਦੀ ਰਹੀ ਆ। ਤੇ ਮੰਗਦੀ ਮੈਂ ਆਪਣੀ ਸੱਸ ਕੋਲ ਹੁੰਦੀ ਸੀ ਕਿ ਮੰਮੀ ਤੁਸੀਂ ਲਿਆ ਕੇ ਦਿਓ, ਮੈਂ ਤੁਹਾਡੇ ਘਰ ਦੀ ਨੂੰਹ ਵਾਂ, ਜੇ ਪਾਇਆ ਲਾਇਆ ਹੋਊਗਾ ਨਾ ਤੁਹਾਡੀ ਸ਼ੋਭਾ ਵਧੂਗੀ। ਤੇ ਪਰ ਤੁਸੀਂ ਤੁਸੀਂ ਕੀ ਕਰ ਵਿਖਾਇਆ? ਮੈਨੂੰ ਤੁਹਾਡੇ ਤੇ ਇਹ ਉਮੀਦ ਨਹੀਂ ਸੀ ਮੰਮੀ।
ਚੱਲ ਸਿਮਰਤ, ਬਸ ਕਰ, ਮੰਮੀ ਐ, ਕੋਈ ਗੱਲ ਨਹੀਂ। ਅਗਰ ਜੇ ਮੇਰੇ ਮੰਮੀ ਖਰਚ ਲੈਂਦੇ ਫੇਰ? ਛੱਡ ਦੇ, ਕੋਈ ਗੱਲ ਨਹੀਂ ਹੁੰਦੀ। ਮੇਰੇ ਯਾਰ ਦੋਸਤ ਹੈਗੇ ਆ, ਮੈਂ ਅਰੇਂਜ ਕਰ ਲੂੰਗਾ।
ਜੀ ਗੱਲ ਨਾ ਮੇਰੀ ਗੱਲ ਸੁਣੋ, ਮੈਨੂੰ ਤੁਹਾਡਾ ਸੁਭਾਅ ਵੀ ਪਤਾ ਤੇ ਤੁਹਾਡੀ ਮੰਮੀ ਦਾ ਵੀ। ਮੈਨੂੰ ਪਤਾ ਵਾ ਤੁਸੀਂ ਨਾ ਕਿਤੋਂ ਨਾ ਕਿਤੋਂ ਕਰ ਹੀ ਲਓਗੇ, ਪਰ ਇਹ ਨਾ ਕਹਿੰਦੇ ਹੁੰਦੇ ਨਾ ਕਲਯੁੱਗ ਆ, ਸੱਸ ਕਰ ਲੈ ਨਾ ਤੇ ਗੱਲਾਂ ਜਰੀਆਂ ਵੀ ਜਾਂਦੀਆਂ, ਪਰ ਮਾਂ ਨੇ ਜੋ ਮੇਰੇ ਨਾਲ ਕਰ ਵਿਖਾਇਆ ਨਾ, ਇਹ ਮੇਰੇ ਤੋਂ ਜਰ ਨਹੀਂ ਹੁੰਦਾ।
ਹਾਏ ਰੱਬਾ, ਇਹ ਮੈਂ ਕੀ ਕਰ ਬੈਠੀ? ਕੁੜਮਾਂ ਦੇ ਵਿੱਚ ਮੈਂ ਆਪਣੀ ਨੱਕ ਵਢਾ ਬੈਠੀ। ਜਵਾਈ ਭਾਈ ਦੇ ਸਾਹਮਣੇ ਮੈਂ ਕੀ ਕਰਤਾ? ਧੀ ਦੇ ਹੀ ਪੈਸੇ ਵਰਤ ਲਏ। ਮੇਰੇ ਤੋਂ ਬਦਨਸੀਬ ਮਾਂ ਕਿਹੜੀ ਹੋਊਗੀ ਜਿਹਨੇ ਆਪਣੀ ਧੀ ਦੇ ਸ਼ਗਨਾਂ ਦੇ ਪੈਸੇ ਵਰਤ ਲਏ। ਮੈਂ ਤੇ ਨਾ ਕੁੜੀ ਨੂੰ ਵੀ ਕਿਸੇ ਕੰਮ ਜੋਗਾ ਨਹੀਂ ਛੱਡਿਆ ਉੱਥੇ, ਸਾਰੀ ਉਮਰ ਗੱਲ ਥੱਲੇ ਆ ਗਈ।
ਜੀ।
ਚੱਲ ਸਿਮਰਤ, ਟੈਨਸ਼ਨ ਨਾ ਲੈ। ਤੈਨੂੰ ਕਿੰਨੀ ਵਾਰੀ ਤੈਨੂੰ ਉਦੋਂ ਵੀ ਕਿਹਾ, ਮੰਮੀ ਨੇ ਵੀ ਕਿਹਾ ਸੀ ਨਾ ਕਿ ਨਾ ਦੇ ਰਿਸ਼ਤੇਦਾਰੀ 'ਚ ਪੈਸੇ, ਐਵੇਂ ਫਿੱਕ ਪੈ ਜਾਂਦੀ ਰਿਸ਼ਤੇਦਾਰੀ 'ਚ।
ਜੀ, ਮੈਂ ਤੇ ਆਪਣੇ ਸਮਝ ਕੇ ਦਿੱਤੇ ਨਾ ਕਿ ਚੱਲ ਮੇਰੀ ਮਾਂ ਵਾ, ਇੰਨੇ ਹੰਕਾਰ ਨਾਲ ਮੈਂ ਕਹਿ ਦਿੰਦੀ ਕਿ ਦੁਗਣੇ ਕਰਕੇ ਦੇਣਗੇ। ਜੇ ਇੰਨੇ ਚਿਰ ਦਾ ਮੇਰੇ ਲਈ ਜੋੜ ਨਹੀਂ ਦਏ ਆ, ਅਕਸਰ ਮੈਨੂੰ ਦੇਣਾ ਹੀ ਉਹਨਾਂ ਨੇ। ਪਰ ਜੋ ਮੇਰੀ ਮੰਮੀ ਨੇ ਅੱਜ ਮੇਰੇ ਨਾਲ ਕੀਤਾ ਨਾ, ਮੈਨੂੰ ਇਹ ਉਮੀਦ ਨਹੀਂ ਕਦੀ ਉਹਨਾਂ ਤੋਂ।
ਤੈਨੂੰ ਪਤਾ ਸਿਮਰਤ, ਪੈਸੇ ਕਮਾਣੇ ਬਹੁਤ ਸੌਖੇ ਨੇ, ਪਰ ਜਿਹੜੇ ਰਿਸ਼ਤੇ ਕਮਾਣੇ ਆ ਨਾ, ਉਹ ਬਹੁਤ ਔਖੇ ਨੇ। ਉਹ ਛੇਤੀ ਨਹੀਂ ਬਣਦੇ। ਵਿਸ਼ਵਾਸ ਬਹੁਤ ਔਖਾ ਬਣਦਾ।
ਜੀ, ਸਹੀ ਗੱਲ ਹੈ, ਰਿਸ਼ਤੇ ਕਮਾਉਣੇ ਨਾ ਬਹੁਤ ਔਖੇ ਆ, ਪੈਸੇ ਕਮਾਉਣੇ ਸੌਖੇ ਆ। ਪਰ ਨਾ ਮੈਨੂੰ ਇਹ ਉਮੀਦ ਨਹੀਂ ਸੀ, ਖਾਸ ਕਰ ਆਪਣੀ ਮੰਮੀ ਤੋਂ। ਮੈਂ ਹੁਣ ਤੁਹਾਡੀ ਮਾਮੀ ਨੂੰ ਜਾ ਕੇ ਕੀ ਮੂੰਹ ਵਿਖਾਉਂਗੀ, ਕੀ ਕਹੂੰਗੀ ਉਹਨਾਂ ਨੂੰ ਕਿ ਮੇਰੀ ਮਾਂ ਨੇ ਖਰਚ ਲਏ ਪੈਸੇ?
ਕੋਈ ਗੱਲ ਨਹੀਂ, ਉਹਨਾਂ ਨੂੰ ਸਮਝਾ ਦਾਂਗੇ, ਉਹ ਸਮਝ ਜਾਣਗੇ। ਹੁਣ ਅੱਗੇ ਤੋਂ ਤੂੰ ਧਿਆਨ ਰੱਖਣਾ, ਠੀਕ ਹੈ?
ਮੈਂ ਤੇ ਨਾ ਮੰਮੀ ਨੇ ਅੱਖਾਂ ਵੀ ਨਹੀਂ ਮਿਲਾ ਸਕਦੀ ਹੁਣ।
ਕੋਈ ਗੱਲ ਨਹੀਂ, ਉਹ ਮੇਰੀ ਮਾਂ ਹੈ, ਮੈਂ ਸਮਝਾ ਲੂੰਗਾ। ਆ ਜਾ ਤੂੰ, ਘਬਰਾ ਨਾ।
ਚੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਅੱਜ ਸੈਮ ਦੇ ਨਾਲ ਅਸੀਂ ਵੀਡੀਓ ਬਣਾਈ ਹੈ ਸਿਮਰਤ ਦੀ, ਕਿਉਂਕਿ ਸੇਵਕ ਨਹੀਂ ਸੀਗਾ। ਚਲੋ ਅਸੀਂ ਤਾਂ ਆਰਟਿਸਟ ਹਾਂ, ਕਿਸੇ ਨਾਲ ਵੀ ਖਲੋ ਕੇ ਬਣਾ ਸਕਦੇ ਆ। ਕੰਮ ਨਾਲ ਮਤਲਬ ਹੋਣਾ ਚਾਹੀਦਾ, ਦੂਸਰਾ ਕਲਾਕਾਰੀ ਹੋਣੀ ਚਾਹੀਦੀ ਹੈ।
ਬਿਲਕੁਲ।
ਹਾਂਜੀ, ਇਹ ਸਟੋਰੀ ਤੁਸੀਂ ਦੇਖੋਗੇ ਨਾ, ਇਹਦੇ ਚ ਮੈਸੇਜ ਬੜਾ ਪਿਆਰਾ ਹੈਗਾ ਵੈ। ਦਿਖਾਣ ਨੂੰ ਅਸੀਂ ਅੱਗੇ ਵੀ ਬਣਾ ਕੇ ਵਿਖਾ ਸਕਦੇ ਸੀ ਇਹਦੇ ਚ ਬੜਾ ਕੁਝ, ਪਰ ਅਸੀਂ ਬਿਲਕੁਲ ਸ਼ਾਰਟ ਜੀ ਬਣਾਈ ਹੈ ਕਿ ਇਹਨੂੰ ਸਮਝੋ।
ਕਿ ਇਹ ਚ ਬੜਾ ਪੁਆਇੰਟ ਇੱਕ ਕਿ ਰਿਸ਼ਤੇਦਾਰੀ ਚ ਖਾਸ ਤੌਰ ਤੇ ਬਹੁਤ ਕਰੀਬੀ ਰਿਸ਼ਤੇਦਾਰੀ ਹੁੰਦੀ ਹੈ, ਉਹਨੂੰ ਤਾਂ ਕਦੀ ਪੈਸਾ ਧੇਲਾ ਨਾ ਦਿਓ। ਇੱਕ ਮਿੰਟ ਲਈ ਬੁਰੇ ਬਣ ਜਾਓ ਨਾ ਕਰਕੇ, ਪਰ ਉਧਾਰੇ ਜਾਂ ਓਦਾਂ ਵੀ ਲੋਕੀ ਵਿਆਜ ਤੇ ਬੜਾ ਅੱਜਕੱਲ ਕੰਮ ਕਰਦੇ ਨੇ, ਕਦੀ ਨਾ ਕਰੋ।
ਹੂੰ
ਕਿਉਂਕਿ ਤੁਸੀਂ ਆਪਣੇ ਭੈਣ ਭਰਾਵਾਂ ਕੋਲੋਂ, ਜਿਹੜੇ ਤੁਹਾਡੇ ਅਜ਼ੀਜ਼ ਰਿਸ਼ਤੇ ਹੋਣਗੇ, ਉਹਨਾਂ ਕੋਲੋਂ ਤੁਸੀਂ ਚੈੱਕ ਜਾਂ ਕੋਈ ਗੋਲਡ ਜਾਂ ਕੋਈ ਸਮਾਨ ਕਦੀ ਨਹੀਂ ਲਓਗੇ। ਇੱਕ ਭਰੋਸੇ ਦੇ ਤੌਰ ਤੇ ਚੱਲੋਗੇ। ਪਰ ਜਦੋਂ ਤੁਹਾਡਾ ਭਰੋਸਾ ਤੋੜਦਾ ਨਾ, ਜਿਹੜੀ ਸੱਟ ਵੱਜਦੀ ਹੈ ਨਾ, ਉਹਦੀ ਦਵਾਈ ਨਹੀਂ ਹੈਗੀ। ਚਲੋ ਉਹ ਤਾਂ ਪਰਮਾਤਮਾ ਜਦੋਂ ਟਾਈਮ ਪੈਣ ਤੇ ਇਨਸਾਫ ਕਰੇਗਾ, ਉਹ ਕਰੇਗਾ। ਚਲੋ ਸਾਹਮਣੇ ਵਾਲੇ ਨੂੰ ਅਹਿਸਾਸ ਹੈਗਾ ਹੈ ਕਿ ਨਹੀਂ ਹੈਗਾ, ਇਹ ਤਾਂ ਉਹ ਜਾਣੇ, ਉਹਦਾ ਰੱਬ ਜਾਣੇ। ਪਰ ਇਹਦੇ ਇਹਦੇ ਚ ਇਹ ਦੱਸਿਆ ਗਿਆ ਕਿ ਆਪਣੇ ਪਰਿਵਾਰ ਚ ਆਪਣਾ ਬੰਦਾ ਹੋਵੇ, ਘਰ ਚ ਆਪਣੇ ਬੱਚੇ ਹੋਣ ਜਾਂ ਆਪਣਾ ਸੱਸ ਸਹੁਰਾ, ਬਸ ਇੱਥੋਂ ਤੱਕ ਹੀ ਰੱਖੋ ਨਾਤਾ, ਕਿਉਂਕਿ ਉਹਨਾਂ ਕੋਲ ਤੁਸੀਂ ਲੈ ਕੇ ਖਾਣਾ ਪੀਣਾ ਵੀ ਹੈ ਤੇ ਉਹਨਾਂ ਨੂੰ ਤੁਸੀਂ ਦੇ ਕਰ ਵੀ ਸਕਦੇ ਹੋ। ਅੱਗੇ ਹੋ ਕੇ ਨਾ ਚੱਲੋ, ਆਪਣੀ ਕੋਈ ਵੀ ਕਮਾਈ ਪੇਕੇ ਘਰ ਨਾ ਦਿਓ। ਕਲਯੁਗ ਦਾ ਟਾਈਮ ਜਾਣਦੇ ਆ ਸਾਰੇ, ਨਹੀਂ ਮੈਂ ਕਵਾਂਗੀ, ਕਈ ਤੇ ਧੀਆਂ ਦਾ ਰੁਪਈਆ ਨਹੀਂ ਰੱਖਦੇ।
ਹੂੰ
ਤੇ ਮੈਂ ਕਹਿੰਦੀ ਜੇ ਰੁਪਈਆ ਗਿਆਰਾਂ ਰੁਪਈਏ ਲੱਲਾ ਨਾ, ਤੇ ਧੀਆਂ ਨੂੰ ਦੂਣਾ ਦਿੰਦੇ ਨੇ, ਡਰਦੇ ਨੇ ਰੱਬ ਕੋਲੋਂ ਕਿ ਧੀਆਂ ਦਾ ਖਾ ਕੇ ਕਿੱਥੇ ਪੂਰਾ ਕਰਨਾ ਆਪਾਂ। ਉਹ ਬਹੁਤ ਡਰਦੇ ਨੇ। ਘਰ ਚ ਕੁਆਰੀ ਧੀ ਹੋਏਗੀ ਨਾ, ਕਹਿਣਗੇ ਨਾ ਭੈਣ ਤੇਰੇ ਕੋਲ ਲੈਣੇ, ਤੇ ਕਈ ਵਿਆਹੀਆਂ ਦੇ ਮਾਰਨ ਲੱਗ ਪੈਂਦੇ ਨੇ।
ਹੂੰ ਹਾਂ,
ਸੋ ਕਿਸੇ ਨਾਲ ਵੀ ਨਾ ਪੈਸੇ ਦਾ ਭਾਈਚਾਰਾ ਤਾਂ ਪਾਓ ਹੀ ਨਾ।
ਭਰੋਸਾ ਬਣਾਉਣਾ ਬਹੁਤ ਔਖਾ, ਸਾਲਾਂ ਲੱਗ ਜਾਂਦੇ, ਭਰੋਸਾ ਟੁੱਟਣ 'ਚ ਇੱਕ ਮਿੰਟ ਲੱਗਦਾ।
ਬਸ ਬਿਲਕੁਲ ਜੀ। ਸੋ ਜਿਹਦੇ ਜਿਹਦੇ ਨਾਲ ਇਹ ਬੀਤੀ ਹੋਏਗੀ ਨਾ, ਇੱਕ ਵਾਰੀ ਕਮੈਂਟ ਵਿੱਚ ਦੱਸਣਾ ਜ਼ਰੂਰ ਕਿ ਸਾਡੇ ਨਾਲ ਤੇ ਬਿਲਕੁਲ ਕੋਲੋਂ ਹੋ ਕੇ ਬੀਤੀ ਹੈ।
ਬਿਲਕੁਲ ਬਿਲਕੁਲ।
ਔਰ ਵੀਡੀਓ ਵਧੀਆ ਲੱਗੀ ਹੋਏਗੀ, ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਉੱਥੋਂ ਤੱਕ ਪਹੁੰਚ ਜਾਵੇ ਕਿ ਜਿਨ੍ਹਾਂ ਨਾਲ ਬੀਤਣ ਵਾਲੀ ਹੋਵੇ ਤਾਂ ਉਹ ਰੁਕ ਜਾਣ ਕਿ ਹਾਂਜੀ ਜੀ, ਅਸੀਂ ਰਿਸ਼ਤੇਦਾਰੀ 'ਚ ਭਾਈਚਾਰਾ ਪੈਸੇ ਦਾ ਪਾਣਾ ਹੀ ਨਹੀਂਗਾ।
ਪਾਣਾ ਹੀ ਨਹੀਂ।
ਕਮੈਂਟ ਕਰਕੇ ਦੱਸਣਾ ਕਿੱਦਾਂ ਦੀ ਲੱਗੀ। ਵਧੀਆ ਲੱਗੇਗੀ ਤੇ ਲਾਈਕ ਕਰ ਦੇਣਾ, ਸ਼ੇਅਰ ਤਾਂ ਕਰਨਾ ਕਿ ਦੁਨੀਆ ਤੱਕ ਮੈਸੇਜ ਆਵੇ। ਬਾਕੀ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ। ਛੋਟੀ ਜਿਹੀ ਬੈਲ ਇੰਨੀ ਕਿਊਟ ਜਿਹੀ ਬੈਲ ਹੈਗੀ, ਉਹਨੂੰ ਜ਼ਰੂਰ ਨਾਲ ਕਰਿਆ ਕਰੋ ਕਿ ਤੁਹਾਨੂੰ ਬਿਲਕੁਲ ਬਿਲਕੁਲ
ਤੁਹਾਡੇ ਕਮੈਂਟਸ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਤੇ ਅੱਗੇ ਵੀਡੀਓ ਬਣਾਉਣ ਦਾ ਸਾਨੂੰ ਪ੍ਰੋਤਸਾਹਨ ਮਿਲਦਾ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਤੁਹਾਡੇ ਲਈ ਵੀਡੀਓਜ਼ ਲੈ ਕੇ ਆਈਏ ਤੇ ਤੁਹਾਨੂੰ ਸੁਚੇਤ ਕਰੀਏ।
ਹਾਂ ਬਿਲਕੁਲ ਜੀ,
ਕਮੈਂਟਸ ਨਾਲ ਹੀ ਫਿਰ ਅਸੀਂ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਸੁਚੇਤ ਕਰਨ ਵਾਲੀਆਂ ਵੀਡੀਓਜ਼ ਤੁਹਾਡੇ ਵਿੱਚ ਲੈ ਕੇ ਆ ਸਕਾਂਗੇ।
ਬਿਲਕੁਲ। ਸਾਡਾ ਵੀਡੀਓ ਬਣਾਉਣ ਦਾ ਮੈਸੇਜ ਇਹੀ ਹੁੰਦਾ ਵਾ, ਮੇਨ ਮੋਟਿਵ ਇਹੀ ਹੁੰਦਾ ਵਾ ਕਿ ਅਸੀਂ ਤੁਹਾਨੂੰ ਦੁਨੀਆ ਦਾ ਇੱਕ ਆਇਨਾ ਵਿਖਾਈਏ ਸਾਫ਼, ਦੇਖੋ ਲੋਕੀ ਇਦਾਂ ਦੇ ਹੈਗੇ ਨੇ।
ਬਿਲਕੁਲ ਬਿਲਕੁਲ।
ਤੁਸੀਂ ਜਦੋਂ ਸਾਨੂੰ ਮੈਸੇਜ ਲਿਖਦੇ ਨਾ, ਹਾਂਜੀ ਸਾਡੇ ਨਾਲ ਇਹ ਹੋਈ ਜਾਂ ਇਹ ਗੱਲ ਸਹੀ ਹੈ, ਸਾਨੂੰ ਹੋਰ ਮਤਲਬ ਥੋੜਾ ਨਾ ਮਿਲ ਜਾਂਦਾ, ਬੜਾ ਹੀ ਆਸਰਾ ਜਾਂਦਾ ਇਹ ਗੱਲ ਦਾ ਕਿ ਬਈ ਅਸੀਂ ਠੀਕ ਚੱਲਦੇ ਪਏ ਹਾਂ ਔਰ ਸਾਨੂੰ ਅੱਗੋਂ ਸਹੀ ਗਾਈਡ ਕੀਤਾ ਜਾ ਰਿਹਾ ਹਰ ਚੀਜ਼ 'ਚ।
ਹਾਂ, ਦੁਨੀਆ ਦੇਖ ਰਹੀ ਹੈ ਸਾਨੂੰ, ਸਮਝ ਰਹੀ ਹੈ।
ਬਿਲਕੁਲ ਜੀ। ਸੋ ਤੁਹਾਡਾ ਪਿਆਰ ਹੈ, ਤੁਹਾਡਾ ਸਾਥ ਹੈ, ਇਸੇ ਲਈ ਅਸੀਂ ਵੀਡੀਓ ਬਣਾਈ ਜਾ ਰਹੇ ਹਾਂ ਤੇ ਤੁਸੀਂ ਸਾਨੂੰ ਅੱਗੋਂ ਪਿਆਰ ਦੇਈ ਜਾ ਰਹੇ ਹੋ। ਠੀਕ ਹੈ ਜੀ, ਸਾਰੇ ਜਣ ਆਪਣਾ ਖਿਆਲ ਰੱਖੋ। ਸਰਦੀ ਦਾ ਮੌਸਮ ਆ ਰਿਹਾ, ਗਰਮ ਕੱਪੜੇ ਕੱਢ ਲਓ ਤੇ ਗਰਮੀਆਂ ਦੇ ਸਾਂਭ ਲਓ।
ਬਿਲਕੁਲ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।